ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਆਏ ਆ ਪਿੰਡ ਭੋਲੇ ਕੀ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਦੇ ਕੋਲ ਚੰਗੇ ਪਸ਼ੂ ਹੈਗੇ, ਦੋ ਝੋਟੀਆਂ ਦੋਵੇਂ ਸੂਈਆਂ ਸਵਾਈਆਂ ਆ ਤੇ ਮੁੱਲ ਇਹਨਾਂ ਦੇ ਕਰਾਉਣੇ ਨਿੱਕੇ ਨਿੱਕੇ। ਤੇ ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਸਾਰੇ, ਕਿਉਂਕਿ ਆਪਣੇ ਚੈਨਲ ਤੇ ਪਸ਼ੂ ਹੁੰਦੇ ਜਾਇਜ਼ ਮੁੱਲ ਤੇ। ਤੇ ਕਰਦੇ ਵੀਰ ਨਾਲ ਗੱਲਬਾਤ, ਲੈਂਦੇ ਇਹਨਾਂ ਦੀ ਪੂਰੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ। ਬਹੁਤ ਠੀਕ ਠਾਕ ਜੀ ਭਾਜੀ। ਹਾਂਜੀ
ਤੇ ਪਹਿਲੀ ਵੀਡੀਓ ਫਿਰ ਆਪਣੀ।
ਹਾਂਜੀ ਹਾਂਜੀ ਆਪਣੀ ਪਹਿਲੀ ਆਪਾਂ ਪਹਿਲਾਂ।
ਹਾਂ, ਤੇ ਵਧੀਆ ਸਾਫ ਸੁਥਰੇ ਤੇ ਜਾਇਜ਼ ਰੇਟ ਤੇ ਆਪਾਂ ਪਸ਼ੂ ਪਾਉਂਦੇ, ਠੀਕ ਹੈ ਜੀ।
ਹਾਂਜੀ ਹਾਂਜੀ।
ਕੋਈ ਆਪਣਾ ਚੈਨਲ ਹੀ ਆਫਰਾਂ ਵਾਲਾ, ਆਫਰ ਇੱਕ ਅੱਧੀ ਆਪਾਂ ਲਾ ਦੇਣੀ ਹੁੰਦੀ ਆ।
ਨਹੀਂ ਆ ਵੀ ਆਫਰ ਆਣੀ ਭਾਜੀ, ਇਹਨੇ ਦੀ ਮੈਂ ਦਊ ਨਾ ਕੋਈ ਜਿੰਨੇ ਦੇ ਦਾਂਗੇ ਆਪਾਂ
ਠੀਕ ਠੀਕ ਹੈ ਜੀ, ਬਿਲਕੁਲ ਨਿੱਕਾ ਮੁੱਲ ਕਰ ਦੇਣਾ। ਤੇ ਹਾਂਜੀ, ਆਹ ਵੱਡੀ ਝੋਟੀ ਆ ਗਈ, ਜਿਹਦੀ ਕੀ ਡਿਟੇਲ ਜੇ?
ਛੋਟੇ ਛੋਟੇ ਜੀ। ਇਹਦੇ ਮਗਰ ਕੱਟੀ ਭਾਜੀ।
ਕੱਟੀ ਜੇ, ਕਿੰਨੇ ਚਿਰ ਦੀ ਸੂਈ ਜੇ?
ਹਾਂਜੀ। ਇਹ ਕੋਈ ਡੇਢ ਦੀ ਮੰਨ ਲੈ, ਦੋ ਦੀ ਮੰਨ ਲੈ, ਮਹੀਨੇ ਦੀ ਮੰਨ ਲੈ।
ਆ ਅੱਛਾ, ਆਹ ਕੱਟੀ ਜੇ ਦੀ ਮਗਰ।
ਹਾਂਜੀ, ਉਹ ਕੱਟੀ ਭਾਜੀ। ਹਾਂਜੀ ਹਾਂਜੀ।
ਹਾਂਜੀ, ਆਹ ਕੱਟੀ ਜੇ, ਕੋਈ ਭਰਾ ਆਪਣੇ ਹਿਸਾਬ ਨਾਲ ਅੰਦਾਜ਼ਾ ਲਾ ਲੇ ਤੇ ਇੱਕ ਦਾ ਜੇ ਕੱਟਾ ਜੇ ਵੀ।
ਇਹਦਾ ਕੱਟੇ ਦਾ
ਠੀਕ ਹੈ ਜੀ। ਤੇ ਹੈ ਕੱਦ ਵਜਨ ਵਾਲੀ ਵਾ।
ਬੁੱਢੀ ਚ ਫੁੱਲ ਕੱਦ ਦੀ।
ਦੁੱਧ ਕਿੰਨਾ ਜਿਹਦੇ ਕੋਲ ਹੁਣ?
ਇਹਦੇ ਵਿੱਚ ਦੁੱਧ ਹੈਗਾ ਜੋ ਅੱਠ ਕਿਲੋ ਹੋਣਾ ਜੇ। ਅਜੇ ਪਰਸੋਂ ਲੈ ਥੋੜੀ ਘਟ ਗਈ, ਮੈਂ ਆਪਣੇ ਕੋਲ ਪਿੱਛੇ ਵੱਧ ਆਈ ਥੋੜੀ ਪਰਾ ਕੇ ਨਾ ਅੰਦਰ ਘਟ ਗਈ ਜੀ।
ਅੱਛਾ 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 ਉਹ ਆਹੋ ਪਰੇ ਥਾਂ ਦਾ ਕਰਕੇ ਪਸ਼ੂ ਕਰ ਜਾਂਦਾ ਥੋੜਾ ਬਹੁਤਾ।
ਹਾਂਜੀ ਹਾਂਜੀ।
ਹਾਂ ਚਲੋ, ਹਾਂ ਕੋਈ ਗੱਲ ਨੀ, ਤੋਰੋ ਇਹਨੂੰ।
ਤੇ ਬਾਕੀ ਫੁੱਲ ਕੱਦ ਦੀ, ਵੱਡੇ ਕੱਦ ਦੀ ਕੋਈ।
ਹਾਂ, ਕੱਦ ਕਾਠ ਫੁੱਲ ਜੇ, ਕੋਈ ਭਰਾ ਇੱਥੇ ਆਣ ਕੇ ਵੇਖੂਗਾ ਮੈਂ ਪਸੰਦ ਆਊਗੀ, ਵਜਨਦਾਰ ਆ ਪੂਰੀ ਮੱਝ
ਮੈਂ ਵੀ ਉਹ ਨਿੱਕੇ ਕੱਦ ਦੀ ਵੇਖੋ ਕਿੱਡਾ, ਛੇ ਫੁੱਟ, ਸਾਢੇ ਛੇ ਫੁੱਟ ਹੈ ਭਾਈ।
ਆ। ਵੀਰ ਦਾ ਕੱਦ ਹੀ ਛੇ ਫੁੱਟ ਹੋਣਾ ਜੇ, ਸਾਢੇ ਛੇ ਫੁੱਟ ਵੀਰ ਦਾ ਕੱਦ ਜੀ। ਇਹਦੇ ਉੱਤੋਂ ਕੋਈ ਭਰਾ ਅੰਦਾਜ਼ਾ ਲਾ ਕੇ ਫਿਰ ਮੱਝ ਦਾ ਮੁੱਲ ਲਾਵੇ, ਕਿਉਂਕਿ ਆਪਣਾ ਕੈਮਰਾ ਕੋਈ ਜ਼ੂਮ ਨਹੀਂ ਹੁੰਦਾ, ਜਿੱਡੀ ਹੋਊਗੀ ਕੈਮਰੇ 'ਚ ਉਹਦੇ ਨਾਲੋਂ ਵੱਡੀ ਲੱਗੂਗੀ ਤੁਹਾਨੂੰ ਇੱਥੇ ਆਣ ਕੇ ਵੀ।
ਹਾਂਜੀ।
ਕੋਈ ਭਰਾ ਪੂਰੀ ਵੱਡੀ ਮੰਨ ਕੇ ਲਵੇ ਇਹਨੂੰ, ਛੋਟੀ ਨਾ ਮੰਨੇ ਕੋਈ ਭਰਾ। ਕੋਈ ਨਹੀਂ, ਘੁਮਾ ਦਿਓ ਇੱਥੋਂ, ਥਾਂ ਵੀਰ ਦਾ ਥੋੜਾ ਘੱਟ ਆ, ਘੁਮਾ ਦਿਓ ਘੁਮਾ ਦਿਓ, ਕੋਈ ਨਹੀਂ, ਥੋੜਾ ਥਾਂ ਆ।
ਇਹ ਵੀ ਲੰਬੀ ਨਾ।
ਹਾਂਜੀ ਹਾਂਜੀ, ਘੁਮਾ ਦਿਓ ਘੁਮਾ ਦਿਓ ਥੋੜਾ, ਚਲੋ ਕੋਈ ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ, ਥਾਂ ਆ ਘੱਟ ਦਾ ਕਰਕੇ ਨਾ, ਚਲੋ ਉਨੀ ਕੁ ਤੋਰਤੀ ਆ। ਵੀ ਹੈ ਕੱਦ ਵਜਨ ਵਾਲੀ ਆ ਪੂਰੀ, ਇਹਦੇ ਹਿਸਾਬ ਨਾਲ ਤੁਹਾਨੂੰ ਫੰਡਰਾਂ ਦੇ ਭਾਅ ਹੀ ਦਵਾਉਣੀ ਜਿੰਨਾ ਕਿ ਦਾ ਮੁੱਲ ਕਰ ਦੇਣਾ। ਲਓ ਜੀ ਵੇਖੋ, ਕਰੋ ਚੈੱਕ ਇਹਦਾ ਪਿੱਠ ਪੂੜਾ, ਉੱਚੇ ਲੰਮੇ ਕੱਦ ਕਾਠ ਵਾਲੀ ਆ। ਵੀਰ ਦੇ ਕੱਦ ਤੋਂ ਕੋਈ ਭਰਾ ਅੰਦਾਜ਼ਾ ਲਾ ਸਕਦਾ। ਹਾਂਜੀ ਭਾਈ, ਮੁੱਲ ਕਰੀਏ ਜਾਇਜ਼ ਜਾਇਜ਼, ਕਿੰਨੇ ਦੀ ਕਰ ਦਈਏ?
ਹਾਂ, ਨਹੀਂ ਤਾਂ ਪਚਾਸੀ ਦੀ ਵੇਚ, ਮੈਂ ਤਾਂ ਲੱਖ ਦੀ ਭਾਜੀ।
ਉਹਨੇ ਪਚਾਸੀ ਦੀ ਨਹੀਂ, ਇਹਨੂੰ ਲਿਆਓ ਪਝੱਤਰ ਤੋਂ ਥੱਲੇ ਲਿਆਓ, ਕਿੰਨੀ ਲਿਆਉਣੀ ਜੇ?
ਅੱਸੀ ਦੇ ਦਾਂਗੇ ਜੀ, ਅੱਸੀ ਦੀ।
ਕਿੰਨੇ ਦੀ? ਮੈਂ ਪਝੱਤਰ ਤੋਂ ਥੱਲੇ ਕਹਿਣ ਡਿਆ ਮੇਰਾ ਭਰਾ।
ਨਹੀਂ ਭਾਜੀ ਹੋਣੀ, ਵੱਡੀ ਮੈਂ ਛੋਟੀ ਥੋੜਾ ਜਿਹਾ।
ਹੈਂ ਨਹੀਂ ਕਰ ਦਈਏ, ਮਾਨਤਾ ਨਾਲ ਹੀ ਕੰਮ ਕਰੀਏ, ਕਰੀਏ ਹਾਂ ਨਾਲ ਹੀ।
ਹਾਂਜੀ, ਕੋਈ ਹਜ਼ਾਰ ਘੱਟ ਦੇ ਦਾਂਗੇ ਬਾਕੀ।
ਤੇ ਹਜ਼ਾਰ ਕਿੰਨੇ ਚੋਂ ਘੱਟ ਕਰ ਦਈਏ?
ਅੱਸੀ ਜਾਂ।
ਨਹੀਂ ਅੱਸੀ ਚੋਂ ਨਹੀਂ, ਮੈਂ ਤੁਹਾਨੂੰ ਕਹਿੰਦਾ ਵੀ ਪਝੱਤਰ ਚੋਂ ਘੱਟ ਕਰੋ, ਕਿੰਨਾ ਕਰਨਾ ਜੀ ਤੁਸੀਂ?
ਹਾਂਜੀ, ਹਾਂ ਨਾ ਪਝੱਤਰ ਹਜ਼ਾਰ ਦੀ ਦੇ ਦਾਂਗੇ ਪੱਕੀ ਜਿਹੜੀ ਦੇ ਦੇਣੀ।
ਮੈਂ ਕਰਦਾ ਫਿਰ ਜੈਸ ਨੂੰ ਵਾਲਾ ਜੀ, ਪਹਿਲੀ ਵੀਡੀਓ ਕੋਈ ਗੱਲ ਨਹੀਂ, ਆਫਰ ਲਾ ਦਈਏ,
ਜ਼ਿਆਦਾ ਨਾ ਕਰੋ ਜਾਇਜ਼ ਹੀ ਕਰੇ ਫਿਰ, ਜਿੰਨੇ ਰਲਦੇ ਮਿਲਦੇ।
ਸੱਤਰ ਹਜ਼ਾਰ ਦੀ ਝੋਟੀ ਦੇ ਦਈਏ। ਹਾਂ ਨਾ, ਉਹ ਕੋਈ ਨਹੀਂ ਹੁੰਦਾ, ਉਹ ਕੋਈ ਗੱਲ ਨਹੀਂ, ਆਪੋ ਆਫਰਾਂ ਵਾਲਾ ਚੈਨਲ ਆ, ਕਰ ਦਈਏ, ਕੋਈ ਗੱਲ ਨਹੀਂ।
ਜ਼ਿਆਦਾ ਹੋ ਜਾਣਾ ਫਿਰ, ਐਡੀ ਨਹੀਂ ਦੇਣੇ ਕਿਸੇ ਨੇ। ਹਾਂਜੀ,
ਲਓ ਜੀ ਵੀਰ ਜੀ, ਮਗਰ ਕੱਟੀ ਜੇ, ਕੱਟੀ ਵੀ ਹਿਸਾਬ ਨਾਲ ਪਲੀ ਜੇ।
ਚਲੋ ਕੋਈ ਨਹੀਂ, ਦੇ ਦਾਂਗੇ ਭਾਜੀ। ਹਾਂਜੀ,
ਤੇ ਅੱਗੇ ਆ ਗਈ ਜੇ ਜੀ, ਇਹਦੀ ਕੀ ਡਿਟੇਲ ਜੇ ਝੋਟੀ ਦੀ?
ਇਹਦੇ ਸਾਥ ਦੁੱਧ ਨੌ ਕਿਲੋ ਭਾਜੀ।
ਅੱਛਾ, ਨੌ ਕਿਲੋ ਦੁੱਧ ਆ।
ਬਾਕੀ ਉਹ
ਲਓ ਵੀ ਥਾਣ ਲੇਵਾ ਇਹਦਾ ਕਰੋ ਚੈੱਕ, ਪੂਰੇ ਕਮਾਲ ਦੀ ਆ।
ਹਾਂ ਲੈ ਵਾਲੇ। ਹਾਂਜੀ
ਹਾਂਜੀ ਵੀਰ ਜੀ, ਇਹ ਨੌ ਕਿਲੋ ਇਹਦਾ ਮਗਰ ਕੱਟਾ ਜੇ।
ਹਾਂਜੀ, ਇੱਕ ਅੱਠ ਮੰਨ ਕੇ ਪੱਕਾ ਭਾਵੇਂ ਗਰੰਟੀ ਕਰਾ ਦੇ।
ਹਾਂਜੀ ਠੀਕ ਹੈ ਜੀ, ਆਹ ਇਹਦਾ ਕੱਟਾ ਜੇ।
ਪਤਾ ਜੇ ਤੁਹਾਨੂੰ
ਹਾਂਜੀ ਵੀਰ, ਤੋਰੀਏ ਇਹਨੂੰ ਵੀ। ਝੋਟੀਆਂ ਕਮਾਲ ਦੀਆਂ, ਜਨਾ ਜਨਾ ਆਪਣਾ ਚੈਨਲ ਹੀ ਆਫਰਾਂ ਵਾਲਾ, ਕੋਈ ਭਰਾ ਇੱਥੇ ਆਣ ਉਹ ਪਰਲੀ ਝੋਟੀ ਦਾ ਜਿੰਨਾ ਮੁੱਲ ਕੀਤਾ ਫੰਡਰ ਉਹਨੇ ਦੀ ਵੇਸ ਵੇਖ ਸਕਦੀ ਹੈ ਕੋਈ ਭਰਾ।
ਭਾਜੀ ਉਹ ਫੰਡਰ ਹੀ ਕੱਟ ਜਾਂਦੀਆਂ ਨੇ। ਹਾਂਜੀ, ਆ ਜਾ ਜਨਾ ਛੋਟੀ।
ਵੀਰ ਦਾ ਫੁੱਲ ਲੰਮਾ ਕੱਦ ਆ, ਹਿਸਾਬ ਲਾਈਏ ਤੇ ਬਈ ਇਹ ਵੀ ਕੱਦ ਕਾਠ ਵਾਲੀ ਆ, ਪਰ ਉਹ ਇਹਦੇ ਨਾਲੋਂ ਜ਼ਿਆਦਾ ਵੱਡੀ ਇਹ ਵੀ ਹੈ। ਇਹ ਵੀ ਕੱਦ ਵਾਲੀ ਜੇ ਵੀ ਕੋਈ ਛੋਟੀ ਨਾ ਭਰਾ ਮੰਨ ਕੇ ਲਵੇ,
ਹਾਂਜੀ, ਪਰ ਇਹ ਉਹਦਾ ਬਹੁਤਾ ਵੱਡਾ ਵਾ।
ਉਹ ਤਾਂ ਜ਼ਿਆਦਾ ਵੱਡਾ ਕੱਦ ਹੈ, ਇਹ ਵੀ ਵੱਡੇ ਕੱਦ ਕਾਠ ਵਾਲੀ ਆ।
ਹਾਂਜੀ
ਲਓ ਜੀ ਵੀਰ ਜੀ, ਇਹ ਵੀ ਫੁੱਲ ਕੱਦ ਕਾਠ ਵਾਲੀ ਆ। ਪਰ ਇਹ ਮੁੱਲ ਆ ਚੈਨਲ ਆਪਣਾ ਹੀ ਇਕੱਲਾ ਆਫਰਾਂ ਵਾਲਾ, ਮਿਲਣੀ ਤੁਹਾਨੂੰ ਇਸੇ ਚੈਨਲ ਤੋਂ, ਹੋਰ ਜਿੱਥੇ ਮਰਜ਼ੀ ਵੀਡੀਓ ਵੇਖੀ ਜਾਓ ਮੇਰੇ ਭਰਾ। ਥੋੜਾ ਕਰਦਾ ਪਸ਼ੂ, ਕੋਈ ਗੱਲ ਨਹੀਂ ਵੀ, ਸਫਾਈਆਂ ਸਫੂਈਆਂ ਕਰੋ ਇਹਦੇ ਬਹਾਨੇ ਦੀਆਂ ਚੈੱਕ। ਬਾਕੀ ਚਲੋ ਚਵਾਈ ਦਾ ਟਾਈਮ ਲਾ ਲਓ, ਅਜੇ ਅੱਧਾ ਕੁ ਦਿਨ ਲੰਘ ਗਿਆ ਜੇ, ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ, ਬਣ ਜਾਣਗੀਆਂ ਸ਼ਾਮ ਤੱਕ ਪੂਰੀਆਂ।
ਹਾਂਜੀ,
ਤੇ ਵੀਰ ਜੀ ਇਹ ਕਿੰਨੇ ਦੀ ਦੇ ਦਈਏ?
ਇਹ ਵੀ ਪਚਾਸੀ ਦੇ ਦਈਏ।
ਪਚਾਸੀ ਦੀ?
ਹਾਂਜੀ,
ਨਹੀਂ, ਇਹਨੂੰ ਵੀ ਕਰੋ ਪਝੱਤਰ ਚੋਂ ਅੰਦਰ ਲਿਆਓ, ਕਿੰਨੀ ਲਿਆਉਣੀ ਜੇ?
ਸਾਰੀਆਂ ਨੇ ਪਝੱਤਰ ਨੂੰ ਅੰਦਰ ਕਰੀ ਜਾਓ।
ਉਹ ਨਹੀਂ ਕੋਈ ਗੱਲ ਨਹੀਂ, ਆਫਰ ਵਾਲਾ ਚੈਨਲ ਆ, ਪਹਿਲੀ ਵੀਡੀਓ ਜਾਇਜ਼ਾ ਕਰਦੇ ਆ, ਮਗਰੋਂ ਕੋਈ ਨਹੀਂ ਦੋ ਹਜ਼ਾਰ ਚੁੱਕਦਾ, ਕੋਈ ਗੱਲ ਨਹੀਂ।
ਮੈਂ ਅੱਸੀ ਦੀ ਦੇ ਦਈਏ।
ਨਹੀਂ, ਪਝੱਤਰ ਚੋਂ ਅੰਦਰ ਕਰੋ, ਕਿੰਨੀ ਕਰਨੀ ਜੇ?
ਇਹ ਵੀ ਪਝੱਤਰ ਦੀ ਦੇ ਦਾਂਗੇ।
ਨਹੀਂ, ਉਹ ਸੱਤਰ ਦੀ ਤੇ ਫਿਰ ਇਹ ਕਿੱਦਾਂ?
ਇਹ ਥੋੜ੍ਹੀ
ਨਹੀਂ, ਦੋਵੇਂ ਹੀ ਸੱਤਰ ਸੱਤਰ ਦੀਆਂ ਕਰਦੀ, ਕੋਈ ਭਰਾ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ। ਠੀਕ ਹੈ ਜੀ, ਕੋਈ ਗੱਲ ਨਹੀਂ, ਆਫਰ ਲਾ ਦਈਏ ਦੋਵੇਂ ਸੱਤਰ ਚੋਂ, ਭਾਵੇਂ ਕੋਈ ਭਰਾ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ, ਹੈ ਦੋਵੇਂ ਸ਼ੌਕੀਨ ਆ ਹਿਸਾਬ ਨਾਲ ਚੰਗੀਆਂ ਝੋਟੀਆਂ।
ਠੀਕ ਹੈ। ਹਾਂਜੀ,
ਠੀਕ ਹੈ ਵੀਰ ਜੀ, ਬਾਕੀ ਚਲੋ ਸੂਈਆਂ ਸਵਾਈਆਂ ਆਪਣੀਆਂ ਚੋ ਚਵਾ ਕੇ ਭਰਾ ਤਸੱਲੀ ਕਰਕੇ।
ਬਾਕੀ ਜੋ ਸੱਤਰ ਸੱਤਰ ਇੱਕ ਚਾਲੀ ਬੰਦਾ ਨਾ, ਇੱਕ ਪੈਂਤੀ ਦੀਆਂ ਦੇ ਦਾਂਗੇ ਇਕੱਠੀਆਂ ਕੋਈ ਮਈਆਂ ਲਊਗਾ।
ਹਾਂਜੀ ਹਾਂਜੀ। ਲਓ ਜੀ ਵੀਰ ਜੀ, ਹੋਰ ਥੱਲੇ ਆ ਗਈਆਂ ਨੇ, ਆਫਰ ਲਾਤੀ ਵੀਰ ਨੇ ਜੋੜੇ ਦੇ ਨਾਲ।
ਹਾਂਜੀ, ਇਹ ਇਕੱਠੀਆਂ ਕੋ ਲਊਗਾ।
ਠੀਕ ਹੈ ਜੀ।
ਹਾਂਜੀ।